ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਆਏ ਆ ਜੀ ਦੁਬਾਰਾ ਫੇਰ ਇੱਥੇ Kothi 'ਚ। ਤਿੰਨਾਂ ਦਿਨਾਂ ਬਾਅਦ ਕੰਮ ਸਟਾਰਟ ਹੋਇਆ। ਤੇ ਆ ਵੇਖੋ ਇੱਧਰ ਪਾਣੀ ਨੀਆਂ 'ਚ, ਇੱਧਰਲੇ ਪਾਸੇ ਨੀਵਾਂ ਸੀ ਥੋੜਾ ਜਿਹਾ ਥਾਂ ਤੇ ਉੱਧਰ ਕੰਮ ਸ਼ੁਰੂ ਕਰਤਾ ਹੋਵੇ। ਦਿਖਾਉਣੇ ਆ ਤੁਹਾਨੂੰ ਅੱਜ ਚਲਾਤਾ ਕੰਮ ਫੇਰ। ਆਹ ਕੰਮ ਸਹੀ ਆਵੇ ਇੱਧਰ ਦਾ। ਆਵੇ ਆ ਇੱਧਰ ਤਾਂ ਲਾਤੇ ਬਾਹਰ ਹਨਾ। ਅੱਜ ਮੌਸਮ ਠੀਕ ਆ, ਤਿੰਨ ਤਿੰਨਾਂ ਦਿਨਾਂ ਬਾਅਦ ਅੱਜ ਮੌਸਮ ਠੀਕ ਆ। ਅੱਜ ਆਪਾਂ ਸ਼ੁਰੂ ਕਰ ਲਿਆ ਕੰਮ। ਵੱਡਾ ਠੇਕੇਦਾਰ ਵੀ ਲੰਘੀ ਜਾਂਦਾ ਕੋਲੋਂ ਦੀ, ਹੱਸਦਾ ਇਹ, ਸ਼ਰਮਾਉਂਦਾ ਮੁੰਡਾ। ਇਹ ਕਹਿੰਦਾ ਵੀ ਮੈਂ ਵੀਡੀਓ 'ਚ ਆਉਣਾ ਨਹੀਂਗਾ। ਓਕੇ, ਇਹ ਵੈਸੇ ਇੰਸਟਾਗ੍ਰਾਮ ਤੇ ਵਾਧੂ ਪਾਉਂਦਾ, ਪਰ ਉਹ ਇਸ ਵੀਡੀਓ 'ਚ ਨਹੀਂ ਆਉਂਦਾ ਇਹ। ਹੌਲੀ ਹੌਲੀ ਹਜੇ ਸੰਗਦਾ ਨਾ, ਹੌਲੀ ਹੌਲੀ ਲੱਗ ਜੂਗਾ। ਜਦੋਂ ਨੂੰ ਕਿਹਾ ਲੈਂਟਰ ਪੈਣਾ, ਉਹਨੇ ਚਿਰ ਨੂੰ ਅਸੀਂ ਹੋ ਜਾਂਗੇ, ਟ੍ਰੇਨਡ ਹੋ ਜਾਂਗੇ।
ਪੂਰੇ ਯੂਟਿਊਬਰ ਬਣ ਜਾਣਗੇ।
ਹਾਂ, ਉਦੋਂ ਨੂੰ ਅਸੀਂ ਕੋਈ ਨਹੀਂ। ਉਹ ਉਧਰ ਮਾਲ ਫਸ ਗਿਆ ਕਹਿੰਦੇ ਵਿੱਚ, ਹਥੌੜੇ ਮਾਰੀ ਜਾਂਦੇ ਉਹ। ਇਹ ਕੀ ਹੋ ਗਿਆ? ਇਹ ਬਾਹਰ ਖੜਾ ਰਿਹਾ ਨਾ ਦੋ ਦਿਨ ਦਾ।
ਕੱਲ ਨੂੰ ਰੇਤਾ ਗਿੱਲੀ ਸੀ ਅਸਲ, ਉਹਦੇ ਨਾਲ ਚੱਲਣਾ ਨਹੀਂ ਰਿਹਾ ਹਨਾ ਨੇ। ਪਰ ਇਹਦਾ ਨਾ ਜਦੋਂ ਚੱਲਣਾ ਨਾ ਨਾਲ ਦੇ ਨਾਲ ਧੋ ਕੇ ਤੇ
ਆਹ ਖੁਰਚਣਾ ਲਾਈ ਫਿਰਦਾ ਜਿਵੇਂ ਦੇਗ ਬਣਾਉਣੀ ਸੀ ਚੌਲਾਂ ਦੀ। ਚੌਲਾਂ ਦੀ ਕੜਾਈ ਲਾਈ ਅੱਜ।
ਇਹ ਵੀ ਬਹੁਤ ਕੰਮ ਇਹ ਬਣਾਈ ਆ।
ਹਾਂ,
ਪਾਪਾ ਇੱਧਰ ਹੁਣ ਪਾਣੀ ਕੱਢੀ ਜਾਂਦੇ ਵਿੱਚੋਂ।
ਪਾਣੀ ਜ਼ਿਆਦਾ ਹੋ ਗਿਆ।
ਹੂੰ, ਤਿਲਕਣਾ।
ਤਿਲਕਣਾ ਥੱਲੇ ਪਾਂਡੋ ਜੀ ਹੈ ਨਾ ਥੋੜੀ ਇਹ ਥੋੜੀ ਜਿਹੀ Kothi ਨੀਵੀਂ ਹੈ ਇਹ, ਇੱਥੇ ਪਾਣੀ ਆ ਗਿਆ ਥੋੜਾ ਜਿਹਾ।
ਅੱਛਾ। ਹੂੰ, ਸਾਰਾ ਇੱਥੇ ਹੀ ਆ ਗਿਆ।
ਬਾਕੀ ਤਾਂ ਸਹੀ ਹੋਵੇ ਉਧਰ ਦਾ, ਪਰਲੇ ਪਾਸੇ ਤਾਂ ਸਹੀ ਆ। ਇਹ ਉਦੋਂ ਤੱਕ ਤਾਂ ਸੁੱਕ ਜੂਗਾ।
ਹੂੰ, ਆ ਫਿਰ ਥੱਲੇ ਆਈ ਜਾਂਦਾ।
ਕਿੱਧਰ ਹੈ?
ਆ ਵੀ।
ਹਾਂ ਓਏ, ਇੱਧਰ ਚਲਾ ਦੇਣੇ ਲੈ। ਤੂੰ ਦੱਸਿਆ ਨਹੀਂ ਗਿਆ।
ਤੇ ਹੁਣੇ ਤਾਂ ਆਉਣ ਲੱਗਾ, ਇਧਰੋਂ ਵੀ ਆਊਗਾ।
ਨਹੀਂ
ਤੇ ਆ ਕੀ ਆ?
ਇਹਨੂੰ ਫੜਾ ਦਿਆ ਕਰ ਕੈਨੀ ਸ਼ੋਰ ਨੂੰ, ਗਾਂਹ ਡੋਲ ਦਿਆ ਕਰੂਗਾ।
ਹੈਂ, ਤੂੰ ਐਂ ਕਰ ਯਾਰ,
ਇਹਨੂੰ ਕੈਨੀ ਫੜਾਏ, ਗਾਂਹ ਡੋਲ ਦਿਆ ਕਰੂ।
ਹੂੰ,
ਉਹ ਉੱਥੋਂ ਉਹ ਬਾਲਟੀ ਚੱਕ ਲੈ, ਉਹਦੀ ਡਰਮ 'ਚ ਪਈ ਹੋਣੀ ਹੈ। ਇੱਥੇ ਮੈਂ ਭਰ ਬਾਲਟੀ ਭਰ ਦਿਆ ਕਰੂੰਗਾ,
ਹੁਣ ਇਹਦੇ ਚ ਭਰ ਕੇ ਉਧਰ ਪਰਾਂ ਸੁੱਟਣਗੇ।
ਉਹਦੇ ਨਾਲ ਨਿਕਲਦਾ ਨਹੀਂ ਕੈਨੀ ਨਾਲ।
ਵਾਰੀ ਵਾਰੀ ਥੱਲੇ ਆ ਜਾਂਦਾ ਸੀ।
ਹੂੰ, ਆਹੋ।
ਇਹ ਤਰੀਕਾ ਠੀਕ ਆ।
ਹੂੰ,
ਲੱਗੇ ਰਹੋ, ਲੱਗੇ ਰਹੋ, ਮਾਰੋ ਚਲਾ ਕੇ।
ਯਾ ਕੰਮ ਠੀਕ ਹੈ ਨਾ?
ਸਹੀ ਗੱਲ, ਕੱਢਤਾ ਪਾਣੀ।
ਹੋਰ ਕੱਢ ਦੇ ਆ ਵੀ। ਹੁਣ ਉਧਰ ਵੇਖੀ ਕੀ ਕਰੀ ਜਾਂਦੇ ਠੇਕੇਦਾਰ।
ਲੈ ਵੀ ਬਣਾ ਦੀ ਰੌਣਕ। ਆ ਆ ਕੀ ਆ?
ਕੀ?
ਆ ਕੀ ਹੈ?
ਕੀ?
ਕੀ ਹੈ ਇਹ?
ਕੀ?
ਆ ਜਿਹੜਾ ਘਾਨਾ ਹੈ।
ਕਮਰਾ ਹੋਊਗਾ।
ਬਾਥਰੂਮ।
ਅੱਛਾ ਆਹ।
ਹੂੰ ਇਹਨਾਂ ਨੇ ਆ ਕੀ ਕੀਤਾ?
ਬਾਥਰੂਮ।
ਇਹਨਾਂ ਨੇ ਕੋਈ ਬੂਹਾ ਬਾਵਾ ਤਾਂ ਛੱਡਿਆ ਨਹੀਂ, ਸਾਰੇ ਆ ਕੀ ਕਰਤਾ? ਲੈ ਦਾ ਸਿੱਧੀ ਕੰਧ ਕੱਢਤੀ, ਆ ਵੀ ਤੇ ਆ ਵੀ ਆ ਸਾਰੀ। ਦੱਸ ਇਹਨਾਂ ਨੂੰ
ਹੁਣੇ ਥੋੜੀ ਛੱਡਣੀ ਆ, ਬਾਅਦ ਚ।
ਕਦੋਂ ਛੱਡਣਗੇ?
ਉਹ ਅਸੀਂ ਤਾਂ ਜਾ ਕੇ ਛੱਤ ਹੀ ਛੱਡਾਂਗੇ।
ਬਾਅਦ ਚ ਜਦੋਂ ਲੈਂਟਰ ਪੈ ਗਿਆ ਹੈ,
ਉਹ ਅਸੀਂ ਤਾਂ ਜਾ ਕੇ ਛੱਤ ਹੀ ਛੱਡਾਂਗੇ।
ਜਦੋਂ ਲੈਂਟਰ ਪੈ ਗਿਆ।
ਤਾਂ Kothi ਪਾਉਣ ਲੱਗੇ ਉੱਤੋਂ ਥੱਲੇ ਨੂੰ ਐ ਕਰਨਾ ਆਪਾਂ, ਠੀਕ ਆ? ਬਾਹਰਲੇ ਮੁਲਕ ਦੇਖਣੇ, ਇਹਨੇ ਪੁੱਠੀ Kothi ਪਾਈ ਹੋਈ ਹੈ ਨਕਸ਼ੇ ਸਾਰੀ।
ਹੂੰ ਹੂੰ ਸਾਰਾ ਕੁਝ ਉਵੇਂ ਹੀ ਹੈ ਕੰਮ
ਲੈ ਵੀ ਦੋ
ਬੰਦਾ
ਇੱਟਾਂ ਟੁੱਟੇ ਚੱਲੀ ਜਾਂਦੇ।
ਦੋ ਦੋ ਜੋੜਤੇ ਆ ਕਹਿੰਦੇ ਗੱਡੀਆਂ ਤੇ, ਇੱਧਰ ਆ ਵੀ ਤੇ ਇੱਧਰ ਵੀ।
ਬਾਹਰੋਂ ਉਵੇਂ ਪਤਾ ਲੱਗਦਾ ਵੀ
ਹਾਂ,
ਅੱਜ ਨਹੀਂ ਇੱਟ ਮੁੱਕਦੀ।
ਟਰਾਂ ਵਾਲਾ ਵੀ ਵੇਖ ਕੇ ਆਇਆ, ਵੇਖ ਗਿਆ ਤਾਂ ਸੀ ਗਿਆ।
ਉਹਨੇ ਨਕਸ਼ਾ ਹੀ ਐ ਤਿਆਰ ਕੀਤਾ ਵੀ ਜੇ ਤੁਸੀਂ ਬਾਹਰੋਂ ਖੜੋਗੇ ਐ ਲੱਗੇ ਭੈਣ
ਉਹ ਟੋਪੀ ਜੀ ਤੇ ਖੜੀ ਆ ਵੇਲਾ ਉਤਲੀ ਤੇ।
ਉਹ ਪੁੱਠੀ ਕਰੀ ਬੈਠੇ Kothi ਨੂੰ, ਵੇਖ ਲੈ ਐ। ਨਕਸ਼ਾ ਹੀ ਇਹੋ ਜਿਹਾ ਕੀਤਾ ਤਿਆਰ।
ਠੀਕ ਇਹ ਤਾਂ ਆਪਾਂ ਉੱਧਰ ਦੀ ਲੈ ਆਉਂਦੇ।
ਠੇਕੇਦਾਰ ਜਾਣਕਾਰੀ ਦਿੰਦੇ ਹੋਏ ਵੀ ਆਪਾਂ ਕੀ ਕਰਨਾ ਹੁਣ।
ਆ ਲੈ ਵੀਡੀਓ ਬਣਾ।
ਲੈ ਵੀ ਇਹਨੂੰ ਨੈਟ ਤੇ ਚੜਾਉਣਾ ਯਾਰ।
ਹੂੰ ਹੂੰ ਦਾ ਹੀ ਮੁੱਲ ਆ। ਸਹੀ ਗੱਲ ਹੈ।
ਕੰਮ ਖਿੱਚਿਆ ਹੋਇਆ, ਚਾਹ ਦੀ ਬ੍ਰੇਕ ਆ ਗਈ।
ਹੂੰ
ਚਾਹ ਚੂ ਪੀ ਲਓ, ਤੱਤੇ ਹੋ ਜਾਓ, ਫੇਰ ਚੱਕ ਲਾ ਰੇੜੀ ਹੈ।
ਫੇਰ ਫੇਰ ਲਾਉਣੇ ਆ ਟੱਕ। ਹੂੰ
ਠੀਕ ਹੈ। ਬਾਹਰ ਰਹਿ ਗਿਆ ਇੱਕ, ਦੋ, ਤਿੰਨ ਤੇ ਚਾਰ।
ਬਸ ਪਰਸੋਂ ਲੰਬਾ ਕਲੀਅਰ ਹੋ ਜੂਗਾ ਜੀ।
ਪਰਸੋਂ ਨੂੰ ਕਲੀਅਰ ਹੋ ਜੂ ਹੈ।
ਹੂੰ ਪਰਸੋਂ ਬੀਮ ਤੇ ਕਰ ਲਾਂਗੇ ਫਿਰ।
ਠੀਕ ਹੈ ਜੀ। ਬੱਦਲ ਦਾ ਇੱਧਰ ਵੀ ਵਾਹਵਾ ਚੜੇ ਪਿਆ। ਫੇਰ ਠੇਕੇਦਾਰ ਆਇਆ ਚੈੱਕ ਕਰਨ ਵੀ ਮਿਸਤਰੀ ਕਿਵੇਂ ਕੰਮ ਕਰਦੇ। ਹਾਂ ਕਿਵੇਂ ਆ, ਕਿਵੇਂ ਕਰੀ ਜਾਂਦੇ ਕੰਮ? ਹਾਂ ਓਏ ਦੱਸ
ਉਹਨਾਂ ਘਰ ਦਿਆਂ ਨਹੀਂ ਆ ਬੜੀਆਂ ਜਾ ਵੜਨਾ।
ਉਹ ਜਾ ਵੜਨੀ ਆ।
ਕੰਮ ਕਿਵੇਂ ਕਰੀ ਜਾਂਦੇ ਮਿਸਤਰੀ? ਆਖੇ ਨਹੀਂ ਲੱਗਦੇ ਹੈ?
ਦੱਸ।
ਉਹ ਕਿਵੇਂ ਆ? ਅੱਛਾ, ਉਹ ਨਹੀਂ ਆਇਆ ਅੱਜ?
ਆਖੇ ਨਹੀਂ ਲੱਗਦਾ ਇਹ
ਤੇਰਾ ਭੂਲ ਭੁਲਈਆ ਬੰਦ ਹੋ ਗਿਆ।
ਉਹਦੀ ਭੂਲ ਭੁਲਈਆ ਬੰਦ ਕਰਤੀ।
ਭੂਲ ਭੁਲਈਆ ਦਾ ਬੰਦ ਕਰਦਾ।
ਅੱਗੇ ਰਹਿ ਗਿਆ ਵਾ ਥੋੜਾ।
ਨਹੀਂ ਨਹੀਂ ਵਾਹਵਾ ਖਿੱਚ ਲਿਆ ਕੰਮ, ਆ ਰਹਿ ਗਈਆਂ।
ਉੱਥੇ ਤੇ ਲੱਕਣ।
ਇੱਕ ਤਾਂ ਟਿੱਬੇ ਲਾਏ ਮਿੱਟੀ ਦੇ, ਬਸ ਖਿੱਚਿਆ ਗਿਆ ਕੰਮ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਵਾਰ ਲੱਗ ਗਏ
ਮਿੱਟੀ ਪਾ ਕੇ ਪੈਰ ਦੇ ਨਾਲ ਲਾ ਪੈਰ ਪਾਈ ਜਾਂਦੇ।
ਤੁਸੀਂ ਤੇ ਇੱਕ ਇੱਕ ਜਣਾ ਤਾਂ ਆਓਗੇ ਤੁਹਾਡੇ ਦੋਨਾਂ ਚੋਂ ਉਦਣ।
ਹਾਂ ਹਾਂ ਮਗਰ ਅਸੀਂ ਤਾਂ ਆਵਾਂਗੇ ਇੱਕ ਜਣਾ, ਸਾਡਾ ਤਾਂ ਇੱਕ ਜਣਾ ਹੀ ਰਹੂਗਾ ਸਾਡੇ।
ਬਸ ਫਿਰ ਇੱਕ ਦੋ ਬੰਦੇ ਨਾਲ ਆ ਜਾਓ,
ਜੇ ਉਹ ਪਾ ਗਿਆ ਤਾਂ ਇੱਕ ਅੱਧਾ ਹੋਰ ਲੱਭ ਲਾਂਗੇ।
ਬੰਦਿਆਂ ਦਾ ਵੇਖੋ।
ਕੰਮ ਚੱਲ ਜੂਗਾ। ਨੋਣੀ ਨੇ ਵੀ ਜਾਣਾ, ਦੋ
ਹੁਣ ਹੁਣ ਵੀ ਆਊਗਾ।
ਨੋਨੀ ਦਾ ਨਹੀਂ ਇਹ।
ਜਣੇ ਤਾਂ ਲਗਾਉਣ ਵਾਲੇ ਹੈਗੇ ਆ। ਨਿੰਬੂ ਨੇ ਜਾਣਾ।
ਇਹ ਕੱਲ ਨੂੰ ਤੇ ਇਹ ਜਾਊਗਾ ਜਾਂ ਮੈਂ ਜਾਊਂਗਾ ਇੱਕ ਜਣਾ ਠੀਕ ਹੈ।
ਲਓ ਵੀ ਅੱਜ ਵਾਹਵਾ ਕੰਮ ਖਿੱਚਿਆ ਗਿਆ।
ਇਹ ਤਾਂ ਨਾ ਆ ਗਿਆ ਫਿਰ ਵਧੀਆ ਤੇ ਨਾ ਵੈਸੇ।
ਆ ਵੀ ਲੱਗ ਗਈ ਨੀ, ਇਹ ਤਾਂ ਪਹਿਲੇ ਦਿਨ ਲੱਗ ਗਈ ਸੀ ਨਾ। ਇਧਰੋਂ ਆ ਵੀ ਖਿੱਚੀ ਗਈ, ਆ ਵੀ, ਤੇ ਇਧਰੋਂ ਆ ਵੀ,
ਮੈਂ ਰੋੜਾ ਮਾਰੂ।
ਇਧਰੋਂ ਆ ਵੀ ਲੰਮੀ ਖਿੱਚਤੀ ਜਾਵੇ ਸਾਰੀ ਅੱਜ ਇਹਨਾਂ ਨੇ। ਮੁੰਡੇ ਤਕੜੇ ਆ ਜੀ ਕਹਿੰਦੇ ਕੰਮ ਨੂੰ ਤਾਂ।
ਇੱਧਰ ਜਿੱਧਰ ਲੋੜ ਆ।
ਨਾਲ ਦੀ ਨਾਲ ਮਿੱਟੀ ਪਾਈ ਇਹਨੇ, ਕਿਤੇ ਮੀਂਹ ਮੂੰਹ ਨਾ ਆ ਜੇ। ਤੁਸੀਂ ਕੀ ਪੰਗੇ ਲੈਨੇ ਆਏ?
ਮੈਨੂੰ ਤੰਗ ਕਰਦਾ।
ਤੰਗ ਤੈਨੂੰ ਕੀ ਕਰਦਾ ਉਹ?
ਉਹ ਮੈਨੂੰ ਕਰੀ ਜਾਂਦਾ।
ਅੱਛਾ, ਉਹ ਤੈਨੂੰ ਕਰਦਾ ਹੈ? ਨਾ ਓਏ ਓਏ, ਆ ਪੱਥਰ ਥੋੜਾ ਮਾਰੀ ਦਿੰਦਾ।
ਇਹ ਤਾਂ ਮਿੱਟੀ ਦਾ।
ਨਹੀਂ ਨਹੀਂ, ਉਹ ਦੂਜਾ ਚੱਕੀ ਬੈਠਾ ਓਏ। ਨਾ ਨਾ, ਲੜਨਾ ਨਹੀਂਗਾ। ਤੇ ਚਲੋ ਠੀਕ ਆ ਜੀ, ਮੈਂ ਇਹਨਾਂ ਦੀ ਸਰਵਿਸ ਕਰ ਲਾਂ। ਖੜ ਜਾ ਪਹਿਲਾਂ ਇਹਨਾਂ ਦੀ। ਉਹ ਸੂਤ ਨਾਲ ਲੱਗੀ ਜਾਣਾ ਪੁੱਤ, ਇੱਧਰ ਰਹਿ। ਬਾਕੀ ਦੀ ਕਾਰਵਾਈ ਤੁਹਾਨੂੰ ਕੱਲ੍ਹ ਨੂੰ ਦੱਸਾਂਗੇ। ਅੱਜ ਦੇ ਲਈ ਇੰਨਾ ਕੀ। ਸਤਿ ਸ੍ਰੀ ਅਕਾਲ। ਆ ਲੈ ਬਈ,
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੁਣ ਬੰਦ ਹੀ ਕਰਨਾ ਬਸ।
ਉਹੀ।
ਹਾਂ ਠੀਕ ਆ। ਆ ਹਵਾ ਕਰਦਾ ਏ ਤੂੰ ਜਵਾਕ ਤੇ।
ਨਾ ਓਏ, ਜੇ ਖੜਾ ਹੋ ਜਾਂਦਾ ਉਹ।
ਇੱਧਰ ਇੱਟ ਵੀ ਚੱਕਤੀ ਸਾਰੀ ਗਈ ਚਲੀ ਹਨਾ।
ਇਹ ਮਿੱਟੀ ਵਾਲੀ ਆ।
ਆਹ ਰਹਿ ਗਈ ਥੋੜੀ ਜੀ, ਪਤਾ ਨਹੀਂ ਇਹ ਨੀਹਾਂ ਲਵਾਊਗੀ ਕਿ ਨਹੀਂ।
ਮਿੱਟੀ ਵਾਲਾ ਥੋੜਾ ਪਿਆ।
ਚਲੋ ਵੇਖਦੇ ਆ, ਕੱਲ੍ਹ ਨੂੰ ਪਤਾ ਲੱਗ ਜੂ।
ਮੇਰੇ ਕੋਲ ਮਿੱਟੀ ਵਾਲਾ।
ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ। ਕੱਲ੍ਹ ਨੂੰ ਮਿਲਦੇ ਆ ਨਵੇਂ ਵਲੌਗ ਨਾਲ। ਤਦ ਤੱਕ ਲਈ ਕੀ ਕਹਿੰਦੇ ਹੁੰਦੇ ਆ, ਸਤਿ ਸ੍ਰੀ ਅਕਾਲ।